ਜਦੋਂ ਮਹਾਵਾਰੀ ਆਉਂਦੀ ਹੈ ਤਾਂ ਆਮ ਤੌਰ ਤੇ ਚਾਹੇ ਕੋਈ ਸਟਾਫ ਦਾ ਮੈਂਬਰ ਹੈ ਲੇਡੀਜ਼, ਚਾਹੇ ਕੁੜੀਆਂ ਨੇ, ਸਟੂਡੈਂਟ ਨੇ, ਉਹ ਪੀਰੀਅਡ ਦੇ ਦੌਰਾਨ ਉਹ ਫਿਰ ਪੇਨ ਹੁੰਦਾ ਤਾਂ ਉਹਨਾਂ ਨੇ ਗੋਲੀ ਲੈਣੀ ਹੈ। ਕਿ ਉਹ ਗੋਲੀ ਲੈਣਾ ਹੱਲ ਹੈ ਜਾਂ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਉਸ ਦਰਦ ਦਾ ਸੌਖਾ ਇਲਾਜ ਹੈ, ਵੀ ਕੋਈ ਹੋਰ ਕਾਰਨ ਨੇ ਉਹਦੇ?
ਦੇਖੋ, ਇਦਾਂ ਹੈ ਕਿ ਦਰਦ ਹੋ ਰਿਹਾ ਕੁਝ ਤਾਂ ਸੁਭਾਵਕ ਆ। ਜੇ ਤੁਹਾਨੂੰ ਲਗਾਤਾਰ ਇਦਾਂ ਦੀ ਪ੍ਰੋਬਲਮ ਆ ਰਹੀ ਆ ਤਾਂ ਆਪਾਂ ਉਹਦੇ ਨਾਲ ਡਾਈਟ ਨਾਲ ਵੀ ਉਹਨਾਂ ਨੂੰ ਆਪਾਂ ਜਿਹੜਾ ਠੀਕ ਕਰ ਸਕਦੇ ਹਾਂ। ਤੇ ਇਲੈਕਟ੍ਰੋਪੈਥੀ ਤਾਂ ਪਹਿਲਾਂ ਵੀ ਦੱਸਿਆ ਕਿ ਇਹ ਸਮਝੋ ਪਲਾਂਟ ਸਿੱਧੇ ਬੇਸ ਤੇ ਆ, ਵੀ ਜਿਵੇਂ ਆਪਾਂ ਆਯੁਰਵੈਦਿਕ ਮੈਡੀਸਨ ਪਾਊਡਰ ਫਾਰਮ 'ਚ ਹੁੰਦੀ ਹੈ, ਕਿਸੇ ਨੂੰ ਸੂਟ ਹੀ ਨਹੀਂ ਕਰਦੀ ਹੈ, ਕਹ ਲਓ ਕਿਸੇ ਤੋਂ ਖਾਧੀ ਨਹੀਂ ਜਾਂਦੀ। ਜਿਹੜੀ ਇਹ ਮੈਡੀਸਨ ਹੁੰਦੀ ਪਲਾਂਟ ਦੇ ਐਕਸਟ੍ਰੈਕਟ ਨੇ ਸਾਰੇ, ਪਲਾਂਟ ਦਾ ਕਹ ਲਓ ਰਸ ਕੱਢਿਆ ਹੋਇਆ ਹੈ। ਤੇ ਇਹ ਜਿਹੜੀ ਮੈਡੀਸਨ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਆ, ਜਿਵੇਂ ਤੁਸੀਂ ਕਹਿ ਰਹੇ ਕਿ ਦਰਦ ਆ, ਬਿਲਕੁਲ ਤੁਹਾਨੂੰ ਇੱਕ ਤੋਂ ਦੋ ਮਹੀਨੇ ਦੇ ਵਿੱਚ ਵਿੱਚ ਹੀ ਤੁਹਾਨੂੰ ਰਿਲੀਫ ਮਿਲ ਜੂਗਾ, ਇਦਾਂ ਦੀ ਪ੍ਰੋਬਲਮ ਨਹੀਂ ਆਉਂਦੀ।